ਸਤਿ ਸ਼੍ਰੀ ਅਕਾਲ ਜੀ। ਆਸ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਵੀ ਬਾਬਾ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ ਦੇ ਵਿੱਚ ਹਾਂ, ਠੀਕ ਠਾਕ ਹਾਂ। ਤੁਸੀਂ ਥੰਬਨੇਲ ਦੇਖ ਲਿਆ ਹੋਵੇਗਾ ਕਿ ਅੱਜ 14 ਮਾਰਚ 2025 ਦੀ ਜਿਹੜੀ ਹੈਗੀ ਹੈ ਅੱਜ ਦਾ ਦਿਨ, ਇਹ ਬਹੁਤ ਹੀ ਭਿਆਨਕ ਵੀ ਹੋ ਸਕਦਾ ਬਹੁਤ ਲੋਕਾਂ ਵਾਸਤੇ, ਖਾਸ ਕਰਕੇ ਔਰਤਾਂ ਜਿਹੜੀਆਂ ਗਰਭਵਤੀ ਨੇ ਅਤੇ ਜਿਨ੍ਹਾਂ ਨੂੰ ਛੇਵਾਂ, ਸੱਤਵਾਂ, ਅੱਠਵਾਂ ਮਹੀਨਾ ਲੱਗ ਰਿਹਾ ਹੈ, ਉਹਨਾਂ ਲਈ ਬਹੁਤ ਖਤਰਨਾਕ ਹੁੰਦਾ, ਹੋ ਵੀ ਸਕਦਾ। ਅਤੇ ਅੱਜ ਹੋਲੀ ਦਾ ਦਿਨ ਵੀ ਹੈ। ਕਹਿੰਦੇ ਨੇ, ਚਲੋ ਮੈਂ ਫਿਰ ਵੀ ਸਾਰਿਆਂ ਨੂੰ ਤੁਹਾਨੂੰ ਵਿਸ਼ ਕਰ ਦਿੰਦੀ ਹਾਂ ਕਿ ਸਾਰਿਆਂ ਨੂੰ ਬਹੁਤ ਬਹੁਤ ਹੋਲੀ ਦੀਆਂ ਮੁਬਾਰਕਾਂ। ਪਰ ਕਹਿੰਦੇ ਨੇ ਖਾਲਸੇ ਦਾ ਹੋਲਾ ਹੁੰਦਾ, ਲੋਕਾਂ ਦੀਆਂ ਹੋਲੀਆਂ। ਸੋ ਮੇਰੇ ਵੱਲੋਂ ਐਡਵਾਂਸ ਦੇ ਵਿੱਚ ਤੁਹਾਨੂੰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। ਅਬ ਗੱਲ ਕਰਦੇ ਹਾਂ ਕਿ ਅੱਜ ਚੰਦ ਗ੍ਰਹਿਣ ਦੀ। ਭਾਵੇਂ ਕਿ ਜਿਹੜਾ ਚੰਦ ਗ੍ਰਹਿਣ ਆ ਇਹ ਇੰਡੀਆ ਵਿੱਚ ਨਹੀਂ ਲੱਗੇਗਾ, ਹੋਰ ਦੇਸ਼ਾਂ ਵਿੱਚ ਤੁਹਾਨੂੰ ਦਿਖਣ ਨੂੰ ਮਿਲੇਗਾ। ਉਹਨਾਂ ਦੇ ਇਸ ਨੂੰ ਕਿਉਂ ਕਿਹਾ ਗਿਆ ਕਿ ਚੰਦ ਗ੍ਰਹਿਣ ਲਾਲ ਦਿਖੇਗਾ? ਸਭ ਤੋਂ ਵੱਡੀ ਚੀਜ਼ ਇਹ ਹੈ ਕਿਉਂਕਿ ਬਹੁਤ ਲੋਕ ਸੋਚਦੇ ਨੇ ਕਿ ਅਸੀਂ ਦਿਨ 'ਚ ਚੰਦ ਕਿਵੇਂ ਦਿਖੂਗਾ ਲਾਲ। ਇਹ ਹੈ ਕਿ ਇਹ ਜਿਹੜਾ ਚੰਦ ਹੈ ਇਹ ਇੰਡੀਆ ਵਿੱਚ ਨਹੀਂ ਦਿਖੇਗਾ, ਇੰਡੀਆ ਵਿੱਚ ਗ੍ਰਹਿਣ ਨਹੀਂ ਲੱਗੇਗਾ। ਇਹ ਜਿਹੜਾ ਚੰਦ ਹੈ ਜਿੱਥੇ ਰਾਤ ਹੈ ਇਹ ਉੱਥੇ ਹੀ ਦਿਖੇਗਾ, ਉੱਥੇ ਹੀ ਲੱਗੇਗਾ। ਔਰ ਇਹ ਜਿਹੜਾ ਚੰਦਰਮਾ ਪੂਰਾ ਆਸਮਾਨ 'ਚ ਤੁਹਾਨੂੰ ਲਾਲ ਦਿਖੇਗਾ ਸੂਰਜ ਵਾਂਗ। ਹੁਣ ਇਹ ਕਿਹਨਾਂ ਕਿਹਨਾਂ ਬੰਦਿਆਂ 'ਤੇ ਹਾਵੀ ਹੋ ਸਕਦਾ? ਖਾਸ ਕਰਕੇ ਜਿਹੜੀਆਂ ਔਰਤਾਂ ਗਰਭਵਤੀ ਨੇ, ਜਿਹਨਾਂ ਬੱਚਾ ਜਨਮ ਦੇਣ ਵਾਲੀਆਂ ਨੇ, ਉਹਨਾਂ ਲਈ ਇਹ ਬਹੁਤ ਖਤਰਨਾਕ ਹੁੰਦਾ। ਸਿਆਣੇ ਕਹਿੰਦੇ ਆ ਕਿ ਉਹਨਾਂ ਨੂੰ ਕੋਈ ਵੀ ਕੰਮ ਨਹੀਂ ਕਰਨਾ ਚਾਹੀਦਾ, ਕੋਈ ਵੀ ਖਾਣ ਪੀਣ ਦਾ ਕੰਮ ਵੀ ਨਹੀਂ ਕਰਨਾ ਚਾਹੀਦਾ, ਕੋਈ ਸਿਲਾਈ ਦਾ ਕੰਮ ਵੀ ਨਹੀਂ ਕਰਨਾ ਚਾਹੀਦਾ, ਕੋਈ ਬੁਣਨ ਦਾ ਕੰਮ ਵੀ ਨਹੀਂ ਕਰਨਾ ਚਾਹੀਦਾ। ਬਾਹਰ ਤਾਂ ਉਹਨਾਂ ਨੂੰ ਭੁੱਲ ਕੇ ਵੀ ਨਹੀਂ ਜਾਣਾ ਚਾਹੀਦਾ, ਖੁੱਲ੍ਹੇ ਆਸਮਾਨ ਦੇ ਵਿੱਚ ਤਾਂ ਖਾਸ ਕਰਕੇ, ਜਿੱਥੇ ਜਿੱਥੇ ਉਹਦਾ ਪ੍ਰਕਾਸ਼ ਹੋਵੇਗਾ। ਕਹਿੰਦੇ ਆ ਕਿ ਜਿਹੜਾ ਬੱਚਾ ਹਾਲੇ ਤੱਕ ਦੁਨੀਆ ਦੇ ਵਿੱਚ ਆਇਆ ਨਹੀਂ, ਉਸ 'ਤੇ ਗ੍ਰਹਿਣ ਦਾ ਬਹੁਤ ਪ੍ਰਭਾਵ ਹੁੰਦਾ। ਉਹ ਬੱਚਾ ਤੰਦਰੁਸਤ ਪੈਦਾ ਨਹੀਂ ਹੋ ਸਕਦਾ ਜਿਹਤੇ ਇਸ ਦਾ ਪ੍ਰਭਾਵ ਪੈਦਾ ਹੋਏਗਾ। ਪਰ ਫਿਰ ਵੀ ਜੋਤਿਸ਼ਾਂ ਨੇ, ਪੰਡਤਾਂ ਨੇ ਇਹਦਾ ਇਲਾਜ ਦੱਸਿਆ ਕਿ ਜਿਹੜੀਆਂ ਗਰਭਵਤੀ ਔਰਤਾਂ ਨੇ ਉਹਨਾਂ ਨੂੰ ਇਸ ਚੀਜ਼ ਤੋਂ ਕਿਵੇਂ ਬਚ ਸਕਦੀਆਂ ਨੇ।
ਦੇਖੋ ਜੀ, ਸ਼ਾਸਤਰਾਂ ਦੇ ਮੁਤਾਬਕ ਤਾਂ ਇਹੀ ਦੱਸਿਆ ਜਾਂਦਾ ਕਿ ਉਹਨੂੰ ਕੋਈ ਖਾਣ ਪੀਣ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਹਰ ਚੀਜ਼ ਦੇ ਵਿੱਚ ਉਸ ਦੀ ਐਨਰਜੀ ਆ ਰਹੀ ਹੁੰਦੀ ਆ, ਖਾਣ ਵਾਲੀ ਚੀਜ਼ 'ਚ, ਪੀਣ ਵਾਲੀ ਚੀਜ਼ 'ਚ, ਪਹਿਨਣ ਵਾਲੀ ਚੀਜ਼ ਦੇ ਵਿੱਚ ਵੀ। ਤੁਸੀਂ ਈਵਨ ਕਿ ਕਿਸੇ ਚੀਜ਼ ਨੂੰ ਟੱਚ ਵੀ ਨਹੀਂ ਕਰਨਾ, ਕੋਈ ਕੁੰਡੀ ਹੋਵੇ, ਚਾਹੇ ਕੋਈ ਤੁਸੀਂ ਗੇਟ ਹੋਵੇ, ਚਾਹੇ ਕੋਈ ਦਰਵਾਜ਼ਾ ਹੋਵੇ, ਕਿਸੇ ਚੀਜ਼ ਨੂੰ ਤੁਸੀਂ ਟੱਚ ਵੀ ਨਹੀਂ ਕਰਨਾ। ਔਰ ਮੇਰਾ ਮੰਨਣਾ ਇਹ ਹੈ ਕਿ ਭਾਈ ਤੁਸੀਂ ਇੱਕ ਜਗ੍ਹਾ ਆਪਣਾ ਚੌਂਕੜੀ ਮਾਰ ਕੇ ਬੈਠੋ, ਰੱਬ ਦਾ ਨਾਮ ਲਓ, ਪਰਮਾਤਮਾ ਦਾ ਨਾਮ ਲਵੋ, ਜਿਸ ਕਿਸੇ ਵਿੱਚ ਤੁਸੀਂ ਧਰਮ ਵਿੱਚ ਹੈਗੇ ਹੋ, ਕਿਸੇ ਚੀਜ਼ ਨੂੰ ਟੱਚ ਨਾ ਕਰੋ। ਮੈਂ ਤਾਂ ਸੋਚਦੀ ਹਾਂ ਵੀ ਉਨਾ ਚਿਰ ਤੁਸੀਂ ਅੱਖਾਂ ਹੀ ਬੰਦ ਰੱਖੋ, ਤੁਸੀਂ ਉਸ ਚੀਜ਼ ਤੋਂ ਬਚ ਸਕਦੇ ਹੋ ਜਿੰਨਾ ਤੁਸੀਂ ਉਸ ਆਪਣੇ ਗੁਰੂ ਮੰਤਰ ਦਾ ਜਾਪ ਕਰੋਗੇ। ਇੱਕ ਇਹਦਾ ਉਪਾਅ ਹੋਰ ਵੀ ਹੈ ਕਿ ਤੁਸੀਂ ਇੱਕ ਧਾਗਾ ਲੈ ਲਓ, ਜਿਹੜੀ ਖੰਮਣੀ ਹੁੰਦੀ ਆ ਲੈ ਲਓ ਜਾਂ ਸੂਤ ਦਾ ਲੈ ਲਓ, ਹੈ ਨਾ। ਉਸਨੂੰ ਜਿੰਨੀ ਤੁਹਾਡੀ ਹਾਈਟ ਹੈ ਉਸਦੇ ਮੁਤਾਬਕ ਲੈ ਲਓ ਅਤੇ ਉਸਨੂੰ ਇੱਦਾਂ ਟੰਗਣਾ ਕਿਸੇ ਵੀ ਕਿੱਲੀ ਦੇ ਉੱਪਰ ਕਿ ਉਹ ਸਿੱਧਾ ਰਹੇ, ਉਹ 'ਚ ਬਲ ਨਾ ਪਵੇ। ਜੇ ਤੁਹਾਡੇ ਘਰੇ ਕੋਈ ਕਿੱਲੀ ਜਾਂ ਇੱਦਾਂ ਕੋਈ ਜਗ੍ਹਾ ਤੁਹਾਨੂੰ ਨਹੀਂ ਮਿਲਦੀ, ਤਾਂ ਫਿਰ ਤੁਸੀਂ ਉਹਨੂੰ ਸੈਲੋ ਟੇਪ ਦੇ ਨਾਲ ਦੀਵਾਰ 'ਤੇ ਚਿਪਕਾ ਸਕਦੇ ਹੋ ਕਿ ਸਿੱਧਾ ਨੀਚੇ ਰਹੇ ਉਹ। ਜਦੋਂ ਉਹ ਸੂਰਜ ਗ੍ਰਹਿਣ ਆ, ਭਾਵੇਂ ਉਹ ਚੰਦਰਮਾ ਗ੍ਰਹਿਣ ਆ, ਅਤੇ ਫਿਰ ਉਸ ਤੁਸੀਂ ਧਾਗੇ ਨੂੰ ਉਤਾਰਨਾ, ਉਸ ਤੋਂ ਬਾਅਦ ਉਸਨੂੰ ਕਿਸੇ ਵੀ ਚੱਲਦੇ ਪਾਣੀ ਦੇ ਵਿੱਚ ਉਸਨੂੰ ਸੁੱਟ ਦੇਣਾ, ਮਤਲਬ ਤਰਾ ਦੇਣਾ, ਆਪਾਂ ਪੰਜਾਬੀ ਸ਼ੁੱਧ ਪੰਜਾਬੀ 'ਚ ਕਹਿੰਦੇ ਹਾਂ। ਉਸ ਤੋਂ ਬਾਅਦ ਇਸ਼ਨਾਨ ਕਰੋ, ਕੱਪੜੇ ਬਦਲੋ, ਠੀਕ ਹੈ ਜੀ। ਅਤੇ ਅਗਰ ਤੁਹਾਡੇ ਜਿਹੜੇ ਵੀ ਜਿੰਨੇ ਵੀ ਖਾਣੇ ਨੇ, ਤੁਹਾਡਾ ਆਟਾ ਹੈ, ਚਾਹੇ ਚੌਲ ਹੈ, ਦਾਲ ਹੈ, ਦੁੱਧ ਹੈ, ਪਾਣੀ ਆ, ਸਾਰਿਆਂ ਦੇ ਵਿੱਚ ਤੁਲਸੀ ਦੇ ਪੱਤੇ ਰੱਖੋ। ਇਹ ਤੁਲਸੀ ਦੇ ਪੱਤੇ ਤੁਸੀਂ ਇੱਕ ਦਿਨ ਪਹਿਲਾਂ ਹੀ ਤੋੜ ਕੇ ਰੱਖ ਲੈਣੇ ਨੇ। ਤੁਸੀਂ ਜਦੋਂ ਗ੍ਰਹਿਣ ਲੱਗਿਆ ਹੁੰਦਾ, ਕੁਛ ਨਾ ਕੋਈ ਫਲ ਨੂੰ ਤੋੜਨਾ ਤੱਕ ਵੀ ਨਹੀਂ ਹੈਗਾ। ਬਸ ਗੱਲ ਮੁੱਕਦੀ ਹੈ ਕਿ ਕਿਸੇ ਚੀਜ਼ ਨੂੰ ਤੁਸੀਂ ਟੱਚ ਹੀ ਨਹੀਂ ਕਰਨਾ। ਬਸ ਆਪਣਾ ਚੌਂਕੜਾ ਮਾਰ ਕੇ ਬੈਠੋ ਹਨੇਰੇ ਦੇ ਵਿੱਚ, ਜਿੱਥੇ ਪ੍ਰਕਾਸ਼ ਨਾ ਆਵੇ ਬਿਲਕੁਲ ਹੀ। ਗਰਭਵਤੀ ਔਰਤਾਂ ਸਪੈਸ਼ਲ ਇਹ ਚੀਜ਼ ਕਰਨ। ਫਿਰ ਬਹਿ ਕੇ ਉਸਦਾ ਆਪਣਾ ਮੂਲ ਮੰਤਰ ਕਰਨ, ਗੁਰਮੰਤਰ ਕਰਨ, ਜੋ ਵੀ ਧਰਮ ਨੂੰ ਉਹ ਮੰਨਦੀਆਂ ਨੇ, ਠੀਕ ਹੈ ਜੀ। ਅਤੇ ਇਸ ਚੀਜ਼ ਤੋਂ ਬਚਿਆ ਜਾ ਸਕਦਾ। ਅਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।